ਸਾਡੇ ਢਾਹ ਜ਼ਿਆਦਾ ਕਰਕੇ ਇਹਨੇ ਰੋਕਿਆ, ਇਹਨੇ ਰੋਕਿਆ ਇਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਵੱਟੂ ਭੱਟੂ ਦੇ ਸਾਹਮਣੇ ਵੇਖੋ ਜੀ, ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ ਏ।
ਤੇ
ਜਿਹੜੇ ਮੇਰੇ ਵੀਰਾਂ ਦੇ ਵੀ ਪਾਣੀ ਘਟ ਗਿਆ ਘਟ ਗਿਆ ਏ, ਉਹਨਾਂ ਉਹ ਆਣ ਕੇ ਇੱਥੇ ਵੇਖ ਲੈਣ ਸਾਹਮਣੇ। ਇਹ ਐਡਾ ਡਰਾਵਨਾ ਭਿਆਨਕ ਮੰਜ਼ਰ ਆ, ਵੇਖੋ ਚਾਰ ਚਾਰ ਫੁੱਟ ਤੋਂ ਵੀ ਵੱਧ ਪਾਣੀ ਇਹ ਮਾਰ ਪਾਉਂਦਾ ਵੀ ਇੰਨਾ ਜ਼ਿਆਦਾ ਡਰ ਲੱਗਦਾ, ਛੱਲਾਂ ਵੱਜਦੀਆਂ ਜੀ।
ਹਾਂ, ਛੱਲਾਂ ਵੱਜਣ ਡੀਆਂ।
ਹਾਂਜੀ ਫੌਜੀ ਸਾਹਿਬ, ਇੱਥੇ ਖਲੋਇਓ ਜੀ, ਇੱਧਰ ਆਓ।
ਹਾਂਜੀ,
ਆ ਜਿਹੜੇ ਲੋਕ ਆਂਦੇ ਵੀ ਪਾਣੀ ਘਟ ਗਿਆ ਤੇ ਉਹਨਾਂ ਨੂੰ ਮਾੜਾ ਵਿਚਾਰ ਦਿਓ ਵੀ ਕੀ ਹਾਲਤ ਬਣ ਰਹੀ ਪਿੱਛੇ।
ਇਹ ਇਹ ਪਤਾ ਕੀ ਗੱਲ ਆ, ਪਾਣੀ ਘਟਿਆ ਜ਼ਰੂਰ ਆ, ਪਰ ਪਾਣੀ ਦਾ ਜੋ ਜ਼ੋਰ ਆ ਨਾ, ਜ਼ੋਰ ਨਾਲ ਭੱਜ ਰਿਹਾ।
ਹਾਂਜੀ ਹਾਂਜੀ ਹਾਂਜੀ
ਤੇ ਆ ਵੱਟੂ ਭੱਟੂ ਦੀ ਜਿਹੜੀ ਆਪਣੀ ਲੋਚ ਆ ਨਾ, ਉੱਥੇ ਅਸੀਂ ਖੜੇ ਆ ਤੇ ਬਹੁਤ ਜ਼ਿਆਦਾ ਪਾਣੀ ਇਹ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ। ਬਈ ਜੇ ਵੇਖੀਏ ਤੇ ਇੱਕ ਹਿਸਾਬ ਨਾਲ ਡਰ ਹੀ ਲੱਗਦਾ ਨਾ।
ਮੈਂ ਨਾ ਵੀ ਇੱਥੇ ਸਮੁੰਦਰ ਹੀ ਆ, ਸਮੁੰਦਰ ਵਾਂਗੂ ਚੱਲਣ ਡੀਆਂ ਲਹਿਰਾਂ, ਵੇਖੋ ਵੇਖੋ
ਆ ਵੇਖਿਓ ਜੀ, ਜਿਸ ਤਰ੍ਹਾਂ ਫੌਜੀ ਸਾਹਿਬ ਨੇ ਕਿਹਾ ਵੀ ਸਮੁੰਦਰ ਨਾਲੋਂ ਐਡੀ ਸਮੁੰਦਰ 'ਚ ਵੀ ਨਹੀਂ ਲਹਿਰ ਚੱਲਦੀ ਜਿੰਨੀ ਇਹ ਤੇਜ਼ ਲਹਿਰ ਚੱਲਦੀ ਆ।
ਲਹਿਰਾਂ ਚੱਲਦੀਆਂ
ਤੇ ਜੇ ਇਹ ਪਾਣੀ ਤੇਜ਼ ਹੁੰਦਾ ਫੌਜੀ ਸਾਹਿਬ, ਫਿਰ ਤੇ ਇੱਥੇ ਵੇਖਿਆ ਨਹੀਂ ਜਾਣਾ ਜਿਸ ਤਰ੍ਹਾਂ ਪਹਿਲੋਂ ਚੱਲਦਾ ਸੀ।
ਬਹੁਤ ਜ਼ਿਆਦਾ। ਹਾਂਜੀ, ਨਾ ਨਾ, ਜਿੱਦਾਂ ਇੱਥੇ ਹੁਣ ਇਸ ਵੇਲੇ ਦੋ ਲੱਖ ਪੰਜਾਹ ਹਜ਼ਾਰ ਕਿਊਸਕ ਚੱਲਣ ਡਿਆ ਤੇ ਇਸ ਦਰਿਆ ਦੇ ਵਿੱਚ ਪੌਣੇ ਕੁ ਚਾਰ ਲੱਖ ਕਿਊਸਕ ਚੱਲ ਗਿਆ।
ਹਾਂਜੀ ਹਾਂਜੀ।
ਉਸ ਸਮੇਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਭਿਆਨਕ ਰੂਪ ਹੋਊਗਾ ਇਹ ਦਰਿਆ ਦਾ।
ਮੇਰੇ ਖਿਆਲ ਨਾਲ ਜਦੋਂ ਉਦੋਂ ਵੇਖਿਆ ਨਹੀਂ ਜਾਂਦਾ ਹੋਊਗਾ, ਜਿਸ ਤਰ੍ਹਾਂ ਇਹ ਅੱਜ ਆਪਣੇ ਸਭਰਾਵੀਂ ਬਹੁਤ ਤਕੜੀ ਢਾਹ ਲੱਗੀ ਯਾਰ।
ਹਾਂ, ਨਾ ਬਿਲਕੁਲ ਨਹੀਂ।
ਜੇ ਇਹੋ ਜਿਹਾ ਪਾਣੀ ਆਪਣੇ ਸਭਰਾ ਦੇ ਬੰਨ੍ਹ ਨੂੰ ਲੱਗ ਜਾਂਦਾ ਤੇ ਕੋਈ ਦੁਨੀਆ ਦੀ ਤਾਕਤ ਨਹੀਂ ਇਹਨੂੰ ਰੋਕ ਸਕਦੀ।
ਹਾਂਜੀ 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 ਇਹ ਨਾ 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 ਨਾ, ਬਹੁਤ ਇਹ ਨੋਚ ਬਹੁਤ ਵੱਡੀ ਕਾਰਨ ਨੇ ਆ ਬੰਨ ਬਚਿਆ ਵਾ।
ਹਾਂਜੀ ਹਾਂਜੀ।
ਜੇ ਨੋਚ ਨਾ ਹੋਵੇ ਤੇ ਇਹ ਤਕਰੀਬਨ ਇਹ ਪਿੰਡਾਂ ਨੂੰ ਬੜੀ ਛੇਤੀ ਰੋੜ ਸਕਦਾ।
ਇਹ ਜੇ ਫੌਜੀ ਸਾਹਿਬ ਆਪਾਂ ਗੱਲ ਕਰੀਏ ਤੇ ਵੇਖੋ ਕਿੱਡਾ ਡਰਾਵਨਾ ਮੰਜ਼ਰ ਆ ਇਹ, ਆਪਣੇ ਆਪ ਦੇ ਵਿੱਚ ਜਿਵੇਂ ਸਮੁੰਦਰ ਦੇ ਨਾਲੋਂ ਵੀ ਵੱਧ ਛਾਲੇ ਦੀ ਆ।
ਹਾਂ ਹਾਂ, ਨਹੀਂ ਨਹੀਂ, ਬਹੁਤ ਜ਼ਿਆਦਾ ਵੇਖੋ, ਬਹੁਤ,
ਇਹਦੀ ਸਪੀਡ ਦੀ ਗੱਲ ਕਰੀਏ ਤਾਂ ਇੱਕ ਸੌ ਚਾਲੀ ਦੀ ਸਪੀਡ ਆ।
ਹਾਂ, ਬਹੁਤ ਜ਼ਿਆਦਾ। ਇਧਰ ਨੂੰ ਇਧਰ ਨੂੰ ਨਿਗਾਹ ਮਾਰੀਏ ਤੇ ਵੇਖੋ।
ਬਹੁਤ ਡਰ ਹੀ ਡਰ ਆ। ਮੇਰੇ ਵੀ ਫਿਰ ਵੀ ਫੌਜੀ ਸਾਹਿਬ ਇਹ ਆਪਣਾ ਧਿਆਨ ਹੀ ਰੱਖਣ, ਰਾਤ ਨੂੰ ਪਹਿਰਾ ਦਿਆ ਕਰਨ, ਠੀਕਰੀ ਪਹਿਰਾ।
ਹਾਂਜੀ ਹਾਂਜੀ ਹਾਂਜੀ, ਬਹੁਤ, ਹਾਂਜੀ, ਹਾਂ ਹਾਂ
ਜਿਹੜੇ ਸਭਰਾਵਾਂ ਵਾਲੀ ਸੰਗਤ ਆ ਨਾ, ਜਿਹੜੇ ਆਂਦੇ ਪਾਣੀ ਘਟ ਗਿਆ ਵਾ, ਆ ਛੇ ਵੱਜ ਕੇ ਚੌਵੀ ਮਿੰਟ ਦੀ ਖਬਰ ਆ।
ਹਾਂ, ਇਹ ਤੇ
ਜਿਹੜੇ ਆਂਦੇ ਵੀ ਅਸੀਂ ਆਰਾਮ ਨਾਲ ਬਹਿ ਜਾਈਏ ਘਰਾਂ ਦੇ ਵਿੱਚ ਸੌਂ ਗਏ, ਆਹ ਵੇਖੋ ਪਾਣੀ ਕਿੰਨਾ ਜ਼ਿਆਦਾ ਪਿੱਛੇ ਆ।
ਹਾਂਜੀ ਹਾਂ, ਨੌ ਤਰੀਕ ਨੌਵਾਂ ਮਹੀਨਾ, ਇਹ ਸਿੱਧਾ ਪਾਣੀ ਇੱਥੋਂ ਵੱਜ ਕੇ ਤੇ ਇਹ ਸਭਰਾਵਾਂ ਵਾਲੇ ਬੰਨ ਨੂੰ ਵੱਜਦਾ ਹੈ।
ਨੌਵਾਂ ਮਹੀਨਾ ਤੇ ਹਾਂਜੀ ਹਾਂਜੀ ਹਾਂਜੀ
ਇੱਥੋਂ ਜਿਹੜਾ ਜਾਂਦਾ ਕਿ ਨਹੀਂ, ਇਹ ਨੋਚ ਰੋਕ ਰੋਕ ਕੇ ਰੱਖਿਆ ਇਹ ਪਾਣੀ ਨੂੰ, ਤੇ ਇੱਥੋਂ ਵੱਜ ਕੇ ਤੇ ਉਹ ਜਿੱਥੇ ਆਪਣੇ ਘੁੱਲੇ ਵਾਲੇ ਆਪਣੇ ਬੰਨ ਨੂੰ ਪੈਂਦੀ ਹੈ ਨਾ, ਆ ਉੱਥੇ ਜਾ ਕੇ ਪਾਣੀ ਕਰਦਾ, ਕਿਉਂਕਿ ਨੋਚ ਹੀ ਏਡੀ ਲੰਮੀ ਆ, ਮਜ਼ਬੂਤ ਆ, ਤੇ ਉੱਥੇ ਜਾ ਕੇ ਪਾਣੀ ਵੱਜਦਾ ਹੈ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਅੱਜ ਜਿਹੜੇ ਪੈ ਗਈ ਆ, ਬੱਲੇ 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 ਬੱਲੇ, ਏਡਾ ਡਰਾਵਨਾ ਮੰਜ਼ਰ ਬਹੁਤ ਜ਼ਿਆਦਾ।
ਅਜੇ ਪਾਣੀ ਘਟਿਆ ਨਹੀਂ, ਸੁਚੇਤ ਰਹੋ ਤੇ ਆਪਣੀ ਬੰਨਾਂ ਦੀ ਰਾਖੀ ਰੱਖੋ।
ਹਾਂ ਹਾਂਜੀ,
ਤੇ ਜੇ ਆਪਾਂ ਬੰਨਾਂ ਦੀ ਰਾਖੀ ਨਾ ਰੱਖੀ, ਜਿੰਨਾ ਪਾਣੀ ਜ਼ੋਰ ਦੇ ਵਿੱਚ ਚੱਲ ਰਿਹਾ, ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।